ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਈ ਦਿਨਾਂ ਤੋਂ ਆਪਾਂ ਕੋਈ ਵੀਡੀਓ ਨਹੀਂ ਸੀ ਬਣਾ ਸਕੇ, ਮੈਂ ਇੱਕ ਬਹੁਤ ਜ਼ਰੂਰੀ ਕੰਮ 'ਚ ਲੱਗਿਆ ਸੀਗਾ। ਉਹ ਸੀਗਾ ਵੀ ਜਿਹੜਾ ਸਾਡਾ ਬਹੁਤ ਵੱਡਾ ਮਸਲਾ ਹੈ ਬਫਰ ਤੇ ਪ੍ਰੀਮਿਕਸ ਦਾ। ਰੋਜ਼ ਪੰਜਾਹ ਸੌ ਬੰਦੇ ਦਾ WhatsApp ਆ ਜਾਂਦਾ ਜੀ ਮੈਸੇਜ ਵੀ ਜੀ ਕੀ ਕਰੀਏ, ਕਿਵੇਂ ਕਰੀਏ, ਹੈ ਨਾ। ਆਪਣੀ ਜਿਹੜੀ ਕਿਤਾਬ ਹੈ ਇਹ ਵਿਗਿਆਨਕ DAIRY FARMING, ਇਹ 'ਚ ਪਾਠ ਨੰਬਰ ਤੇਤੀ ਹੈ ਤੇ ਪੰਨਾ ਨੰਬਰ ਹੈਗਾ ਇੱਕ ਸੌ ਅੱਸੀ। ਇਹਦੇ ਵਿੱਚ ਇਹ ਮਸਲੇ ਬਾਰੇ ਬਹੁਤ ਵਿਸਥਾਰ 'ਚ ਡਿਸਕਸ ਕੀਤਾ ਹੋਇਆ। ਜੇ ਇਸ ਸਾਰੀ ਨਵੀਂ ਕਿਤਾਬ ਦਾ ਆਪਾਂ ਸਾਰਾਂਸ਼ ਕੱਢੀਏ ਨਾ, ਤਾਂ ਇਹ ਪਾਠ ਹੈ ਜਿਹੜਾ ਸਭ ਤੋਂ ਮਹੱਤਵਪੂਰਨ ਹੈ। ਮਹੱਤਵਪੂਰਨ ਇਸ ਕਰਕੇ ਹੈ ਵੀ ਨੱਬੇ ਪਰਸੈਂਟ ਜਿਹੜੀਆਂ ਸਾਡੀਆਂ ਬਿਮਾਰੀਆਂ ਆ ਰਹੀਆਂ ਛੋਟੇ ਪਸ਼ੂ ਪਾਲਕਾਂ ਨੂੰ, ਵੱਡੇ ਪਸ਼ੂ ਪਾਲਕਾਂ ਨੂੰ, ਦਰਮਿਆਨੇ ਪਸ਼ੂ ਪਾਲਕਾਂ ਨੂੰ, ਉਹ ਇੱਥੇ ਹੀ ਫਸਿਆ ਹੋਇਆ ਵੀ ਜਿਹੜੇ ਮਿਨਰਲ ਮਿਕਸਚਰ ਜਾਂ ਡੇਅਰੀ ਪ੍ਰੀਮਿਕਸ, ਔਰ ਇਹਦੇ ਨਾਲ ਹੀ ਇੱਕ ਅਗਲਾ ਪਾਠ ਇਹ 'ਚ ਹੈਗਾ ਸਪੈਸ਼ਲ ਸਪਲੀਮੈਂਟਸ। ਸਪੈਸ਼ਲ ਸਪਲੀਮੈਂਟ ਵੈਸੇ ਇਹਦੇ ਬਾਰੇ ਬਹੁਤ ਇਹ 'ਚ ਵਿਸਤਾਰ 'ਚ ਗੱਲ ਕੀਤੀ ਵੀ ਹੈ, ਪਰ ਉਹਦੇ 'ਚ ਬਫਰ ਬਹੁਤ ਜ਼ਰੂਰੀ ਹੈ ਜਿਹੜਾ ਇਸ ਵੇਲੇ ਦੇਖਿਆ ਜਾਵੇ। ਹੋਰ ਵੀ ਪੋਟਾਸ਼ੀਅਮ ਵਾਲੇ ਸਪਲੀਮੈਂਟ ਨੇ। ਹੁਣ ਦੇਖੋ, ਲੋਕ ਰੋਜ਼ ਪੁੱਛਦੇ ਆ ਵੀ ਕਿਵੇਂ ਕੀਤਾ ਜਾਵੇ। ਦੇਖੋ, ਮੈਂ ਇਹ ਗੱਲ ਬੜੀ ਸਪਸ਼ਟਤਾ ਨਾਲ ਕਹਿਣਾ ਵੀ ਤੁਸੀਂ ਹੁਣ ਜੋ ਵੀ ਖਵਾ ਰਹੇ ਹੋ ਪਸ਼ੂ ਨੂੰ, ਤਿੰਨ ਗੱਲਾਂ ਦਾ ਧਿਆਨ ਰੱਖਣਾ ਗਰਮੀਆਂ 'ਚ। ਗਰਮੀਆਂ ਦੇ ਮਸਲਿਆਂ ਦਾ ਪੱਕਾ ਹੱਲ ਕੀ ਹੈ? ਤੁਹਾਡੇ ਕੋਲ ਦੋ ਪਸ਼ੂ ਨੇ, ਵੀਹ ਨੇ, ਸੌ ਹੈ, ਦੋ ਸੌ ਹੈ, ਪੱਕਾ ਹੱਲ ਕੀ ਹੈ? ਪਹਿਲੀ ਗੱਲ, ਪਸ਼ੂਆਂ ਨੂੰ ਗਰਮੀ ਤੋਂ ਬਚਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਫੌਗਰ ਲਾਓ, ਕੂਲਰ ਲਾਓ, ਸਪ੍ਰਿੰਕਲਰ ਲਾਓ, ਇਕੱਲੇ ਪੱਖਿਆਂ ਨਾਲ ਗੱਲ ਨਹੀਂ ਬਣਨੀ ਹੈਗੀ। ਥੱਲੇ ਗਿੱਲਾ ਰੱਖੋ ਪਸ਼ੂਆਂ ਦੇ, ਕੱਚਾ ਰੱਖੋ, ਹੈ ਨਾ। ਪਹਿਲੀ ਗੱਲ ਸਭ ਤੋਂ ਜ਼ਰੂਰੀ ਹੈ। ਟੈਂਪਰੇਚਰ ਜਿਹੜਾ ਹੈਗਾ ਨਾ, ਜਿਹੜਾ ਤਾਪਮਾਨ ਵੱਧ ਰਿਹਾ ਪਸ਼ੂਆਂ ਦਾ, ਉਹਦਾ ਹੱਲ ਕੋਈ ਦਵਾਈ ਨਹੀਂ ਹੈਗੀ। ਖੁਰਾਕੀ ਮਸਲੇ ਕੋਈ ਦਵਾਈਆਂ ਨਾਲ ਨਹੀਂ ਹੱਲ ਹੋਣੇ। ਦੂਜੀ ਗੱਲ, ਬਫਰ ਜਿਹੜਾ ਹੈਗਾ, ਉਹ ਬਫਰ ਜਿਹ 'ਚ ਸੋਡੀਅਮ, ਪੋਟਾਸ਼ੀਅਮ ਅਤੇ ਮੈਗਨੀਸ਼ੀਅਮ, ਇਹਦੇ ਬਾਰੇ ਮੈਂ ਤੁਹਾਨੂੰ ਬਹੁਤ ਵਧੀਆ ਜਾਣਕਾਰੀ ਦਊਂਗਾ। ਮੈਂ ਤੇ ਬਹੁਤ ਸਾਰੀ ਖੋਜ ਕਰ ਰਿਹਾ। ਸਾਡੇ ਇੱਕ ਮੇਰੇ ਮਿੱਤਰ ਨੇ, ਉਹ ਇਹਦੇ ਬਾਰੇ ਟਰਾਇਲ ਲਾਏ ਉਹਨਾਂ ਨੇ, ਉਹ ਬਹੁਤ ਵੱਡੇ ਵਿਗਿਆਨੀ ਨੇ, ਉਹ ਇਹਦੇ ਬਾਰੇ ਖੋਜ ਕਰ ਰਹੇ ਹੈ। ਪੀ ਡੀ ਐਫ ਏ ਨੇ ਵੀ ਇਹਦੇ ਬਾਰੇ ਬਹੁਤ ਜ਼ਿਆਦਾ ਕੰਮ ਕੀਤਾ ਹੈਗਾ। ਮਤਲਬ ਕਿ ਤੁਸੀਂ ਆਪਣਾ ਜਿਹੜਾ ਕੋਈ ਪੀ ਡੀ ਐਫ ਏ ਦਾ ਨੁਮਾਇੰਦਾ, ਉਹਦੇ ਨਾਲ ਵੀ ਗੱਲ ਕਰ ਸਕਦੇ ਹੋ। ਬਹੁਤ ਸਾਰੀਆਂ ਚੀਜ਼ਾਂ ਮੈਂ ਵੀ ਪੀ ਡੀ ਐਫ ਏ ਦੇ ਨਾਲ ਰਲ ਕੇ ਸਿੱਖੀਆਂ। ਇਹ ਸਾਡੇ ਜਿਹੜੇ ਵੱਡੇ ਫਾਰਮਰ ਨੇ, ਸੋਡੀਅਮ, ਪੋਟਾਸ਼ੀਅਮ ਅਤੇ ਮੈਗਨੀਸ਼ੀਅਮ, ਇਹਨੂੰ ਬੈਲੈਂਸ ਕਰਨਾ ਅੱਜ ਦੇ ਜਿਹੜੀ ਪਸ਼ੂ ਪਾਲਣ ਹੈਗਾ, ਗਰਮੀ ਹੈਗੀ ਜਿਹੜੀ ਅੱਤ ਦੀ ਗਰਮੀ ਹੈ, ਉਹਦਾ ਮੂਲ ਮੰਤਰ ਹੈ ਸੋਡੀਅਮ, ਪੋਟਾਸ਼ੀਅਮ ਅਤੇ ਮੈਗਨੀਸ਼ੀਅਮ। ਇਹਦੇ ਬਾਰੇ ਮੈਂ ਤੁਹਾਨੂੰ ਬਹੁਤ ਵਿਸਤਾਰ ਦੱਸੂੰਗਾ ਆਉਣ ਵਾਲੇ ਸਮੇਂ 'ਚ, ਦੋ ਚਾਰ ਦਿਨਾਂ 'ਚ ਹੀ।
ਔਰ ਤੀਜੀ ਗੱਲ ਹੈਗੀ ਡੇਅਰੀ ਪ੍ਰੀਮਿਕਸ। ਡੇਅਰੀ ਪ੍ਰੀਮਿਕਸ ਬਾਰੇ ਬੜਾ ਮੇਰੀ ਸਪਸ਼ਟ ਰਾਏ ਹੈ, ਮਿਨਰਲ ਮਿਕਸਚਰ, ਕੋਈ ਮਿਨਰਲ ਮਿਕਸਚਰ ਹੁਣ ਕੰਮ ਨਹੀਂ ਕਰਦਾ ਹੈਗਾ। ਡੇਅਰੀ ਪ੍ਰੀਮਿਕਸ, ਜੇ ਤੁਹਾਡੇ ਕੋਲੇ ਅੱਠ, ਦਸ, ਪੰਦਰਾਂ ਪਸ਼ੂ ਨੇ, ਆਪਣਾ ਡੇਅਰੀ ਪ੍ਰੀਮਿਕਸ ਆਪਣੇ FARM ਤੋਂ ਚਾਹੇ ਆਪ ਬਣਾਓ, ਚਾਹੇ ਕਿਸੇ ਮਾਹਰ ਤੋਂ ਬਣਵਾਓ, ਆਪ ਬਣਾਓ, ਕਿਉਂਕਿ ਪਤਾ ਗੱਲ ਕੀ ਹੈ, ਦੇਖੋ ਇਹ ਚੀਜ਼ਾਂ ਤੁਹਾਡਾ ਨਫਾ ਨੁਕਸਾਨ ਦਾ ਬਹੁਤ ਫਰਕ ਪੈ ਜਾਂਦਾ। ਬਹੁਤ ਸਾਰੀਆਂ ਕੰਪਨੀਆਂ ਤੇ ਕੰਮ ਕਰ ਰਹੀਆਂ, ਪਰ ਗੱਲ ਇਹ ਹੈ, ਜਿਸ ਤਰ੍ਹਾਂ ਮੈਂ ਕਹਿੰਦਾ ਨਾ ਵੀ ਆਪਣੀ ਬਣਾਈ FEED ਹੈ ਜਿਹੜੀ, ਫਾਰਮੂਲਾ ਭਾਵੇਂ ਕਿਸੇ ਚੰਗੇ ਵਿਗਿਆਨੀ ਦਾ ਹੋਵੇ, ਉਹ ਸਭ ਤੋਂ ਵਧੀਆ। ਇੱਦਾਂ ਹੀ ਆਪਣਾ ਪ੍ਰੀਮਿਕਸ ਸਭ ਤੋਂ ਵਧੀਆ। ਇਹਦੇ ਬਾਰੇ ਕੋਈ ਕੋਈ ਦੋ ਰਾਏ ਨਹੀਂ ਹੋਣੀ ਚਾਹੀਦੀ। ਬਹੁਤ ਸਾਰੇ ਲੋਕ ਸਵਾਲ ਪੁੱਛਦੇ ਆ। ਦੇਖੋ, ਬਹੁਤ ਸਾਰੀਆਂ ਕੰਪਨੀਆਂ ਵਧੀਆ ਕੰਮ ਕਰ ਰਹੀ ਹੈ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਪਰ ਇਹ ਹੈ ਵੀ ਜਿਹੜੇ ਵੱਡੇ ਪਸ਼ੂ ਪਾਲਕ ਨੇ ਸਾਡੇ ਦਸ, ਪੰਦਰਾਂ, ਵੀਹ ਵਾਲੇ ਹੁਣ ਜਾਂ ਇਸ ਤੋਂ ਜ਼ਿਆਦਾ ਨੇ, ਉਹਨਾਂ ਨੂੰ ਆਪਣੇ ਪ੍ਰੀਮਿਕਸ ਉਹ ਵੀ ਦੋ, ਤਿੰਨ, ਚਾਰ ਤਰ੍ਹਾਂ ਦੇ, ਮੰਨ ਲਓ ਘੱਟੋ ਘੱਟ ਤਿੰਨ ਚਾਰ ਤਰ੍ਹਾਂ ਦੇ ਆਪਾਂ ਕਹੀਏ, ਮੰਨ ਲਓ ਸੂਣ ਵਾਲੇ ਪਸ਼ੂਆਂ ਦਾ, ਤਾਜ਼ੇ ਸੂਇਆਂ ਦਾ, ਦੁੱਧ ਦੇ ਰਹੇ ਆ ਜਿਹੜੇ ਗੱਭਣ ਹੈ, ਬਰੀਡਿੰਗ ਪ੍ਰੀਮਿਕਸ ਹੈ। ਬਰੀਡਿੰਗ ਪ੍ਰੀਮਿਕਸ ਬਾਰੇ ਮੈਂ ਬਹੁਤ ਸਾਰੀ ਖੋਜ ਕੀਤੀ ਹੈ, ਆਉਣ ਵਾਲੇ ਸਮੇਂ 'ਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਜਿਹੜੇ ਝੋਟੀਆਂ ਬੈੜੀਆਂ ਜਾਂ ਜਿਹੜੀਆਂ ਮੱਝਾਂ ਗਾਵਾਂ ਬੋਲਦੀਆਂ ਨਹੀਂ ਰਹਿੰਦੀਆਂ ਨਹੀਂ, ਸਾਡੇ 'ਚ ਬਹੁਤ ਸਾਰੀਆਂ ਕੰਪਨੀਆਂ ਨੇ ਬੜਾ ਕੂੜ ਪ੍ਰਚਾਰ ਕੀਤਾ, ਪਰ ਬਰੀਡਿੰਗ ਪ੍ਰੀਮਿਕਸ ਇਹਦੇ ਬਾਰੇ ਗੱਲ ਕਰਾਂਗੇ। ਔਰ ਇੱਕ ਹੋਰ ਬੜੀ ਵੱਡੀ ਗੱਲ ਜਿਹੜੀ ਹੈਗੀ ਕੱਟੀਆਂ ਵੱਛੀਆਂ ਦਾ, ਕੱਟੂਆਂ ਛੋਟੇ ਤਿੰਨ ਮਹੀਨੇ ਵਾਲਿਆਂ ਦਾ ਹੈ ਨਾ, ਉਹਨਾਂ ਦਾ ਪ੍ਰੀਮਿਕਸ। ਦੇਖੋ, ਜੇ ਆਪਾਂ ਇਸ ਧੰਦੇ 'ਚ ਟਿਕੇ ਰਹਿਣਾ ਤਾਂ ਖੁਰਾਕ 'ਤੇ ਧਿਆਨ ਦੇਣਾ। ਖੁਰਾਕੀ ਮਸਲੇ ਸੱਤਰ ਪਰਸੈਂਟ ਖਰਚੇ, ਸੱਤਰ ਪਰਸੈਂਟ ਬਿਮਾਰੀਆਂ ਦਵਾਈਆਂ ਨਾਲ ਨਹੀਂ ਹੱਲ ਹੋਣੇ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।